ਕਿ ਜਿਹੜੀ 7 ਮੈਂਬਰੀ ਕਮੇਟੀ ਆ, ਸਾਰੇ ਹੀ ਮੈਂਬਰ ਉਹਦੇ ਸਹਿਮਤ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਲੈ ਕੇ। ਸਾਰੇ ਚਾਹੁੰਦੇ ਆ ਕਿ ਹੁਕਮਨਾਮੇ ਇਨ ਬਿਨ ਲਾਗੂ ਹੋਣੇ ਚਾਹੀਦੇ ਆ, ਉਹਨਾਂ ਵਿੱਚ ਕੋਈ ਢਿੱਲ ਮੱਠ ਨਹੀਂ ਚਾਹੀਦੀ, ਕੋਈ ਆਨਾਕਾਨੀ ਨਹੀਂ ਕਰਨੀ ਚਾਹੀਦੀ। 7 ਮੈਂਬਰੀ ਕਮੇਟੀ ਆ, ਅਕਾਲ ਤਖਤ ਸਾਹਿਬ ਵੱਲੋਂ ਉਹਨੂੰ ਹੀ ਮਾਨਤਾ ਆ, ਉਹਨੂੰ ਹੀ ਅਧਿਕਾਰ ਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਦਾ। ਜੋ ਗੱਲ ਹੋਈ ਹੋਵੇ, ਜਿਹੜਾ ਉਹਨਾਂ ਨੇ ਆਪਣੇ ਗੁਨਾਹ ਕਬੂਲੇ ਹੋਣ ਜਾਂ ਗਲਤੀਆਂ ਮੰਨੀਆਂ ਹੋਣ, ਜਾਂ ਜੋ ਗੁਰੂ ਸਾਹਿਬ ਅੱਗੇ ਆਪਾਂ ਆਪਣੇ ਸੱਚੇ ਮਨੋਂ ਉੱਥੇ ਆਪਾਂ ਮੰਨ ਲਿਆ ਹੋਵੇ, ਉਸ ਤੋਂ ਬਾਅਦ ਕਿਸੇ ਵੀ ਗੁਰਸਿੱਖ ਦਾ ਫਰਜ਼ ਨਹੀਂ ਬਣਦਾ ਉਹਦੇ ਤੋਂ ਬਾਅਦ ਕੋਈ ਉੱਤੇ ਕਿੰਤੂ ਪਰੰਤੂ ਕਰਨਾ। ਆਪਣੇ ਜਿਹੜੇ ਸਾਡੇ ਆਪਣੀ ਪਰੰਪਰਾ ਆ ਉਹਨੂੰ ਤੋੜਨ ਲੱਗ ਪਏ, ਜਾਂ ਜਿਹੜਾ ਸਾਡਾ ਆਪਣਾ ਰਵਾਇਤ ਆ ਅਸੀਂ ਉਹ ਤੋਂ ਥਿੜਕਣ ਲੱਗ ਪਏ, ਤੇ ਦੱਸੋ ਫਿਰ ਅਸੀਂ ਕਿੱਥੇ ਖੜੇ ਆ? ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਮਾਫ ਕਰਨਗੀਆਂ? ਕਿਸੇ ਨੇ ਨਹੀਂ ਦਿੱਤਾ ਜੀ। 7 ਮੈਂਬਰੀ ਕਮੇਟੀ ਦੇ ਸਾਰੇ ਜਿਹੜੇ ਮੈਂਬਰਾਂ ਨੇ, ਮੈਂ ਕਹਿ ਸਕਦਾ ਕਈਆਂ ਨੇ ਪਬਲਿਕਲੀ ਵੀ ਇਹ ਆਪਣੇ ਕਬੂਲ ਕਰ ਲਿਆ ਕਿ ਅਸੀਂ ਸਾਰੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਨਾਲ ਅਸੀਂ ਬੱਝੇ ਹੋਏ ਹਾਂ, ਅਸੀਂ ਉਹਨਾਂ ਤੋਂ ਬਾਹਰ ਨਹੀਂ ਗਏ। ਚਾਹੁੰਦੇ ਹਾਂ ਸਿੱਖ ਪੰਥ ਵਿੱਚ ਏਕਤਾ ਹੋਵੇ, ਸਾਰੇ ਜਿੰਨੇ ਵੀ ਅਕਾਲੀ ਦਲ ਦੇ ਧੜੇ ਨੇ, ਗਰੁੱਪ ਨੇ, ਪੰਥ ਦਰਦੀ ਨੇ ਜਾਂ ਜਿੰਨੀਆਂ ਵੀ ਹੋਰ ਅਦਾਰੇ ਨੇ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਣੀ ਸ਼ਕਤੀ ਨੂੰ ਕੇਂਦਰਿਤ ਕਰਨ। ਉਹ ਮੁੱਖ ਤੌਰ ਤੇ ਜਿਹੜੇ 7 ਮੈਂਬਰੀ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਜਿਨ੍ਹਾਂ ਦੀ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ 2 ਤਰੀਕ ਨੂੰ ਬਣਾਈ ਸੀ, ਉਸ ਕਮੇਟੀ ਦੇ ਮੈਂਬਰਾਂ ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨਾਲ ਮੁਲਾਕਾਤ ਅਸੀਂ ਕਰਨ ਜਾ ਰਹੇ ਹਾਂ। ਜੋ ਵੀ ਪੰਥ ਦੇ ਇਹਨਾਂ ਪਿਛਲੇ ਦਿਨਾਂ 'ਚ ਮਸਲੇ ਖੜੇ ਹੋਏ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ, ਉਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਅਸੀਂ।
ਕਿਸ ਤਰ੍ਹਾਂ ਦੇ ਮੁੱਦੇ ਰਹਿਣਗੇ?
ਮਨਪ੍ਰੀਤ ਸਿੰਘ ਅਯਾਲੀ ਕਹਿੰਦੇ ਨੇ ਕਿ ਮੈਂ ਅਕਾਲ ਤਖਤ ਸਾਹਿਬ ਦੇ ਅਨੁਸਾਰ ਜੋ ਉਥੋਂ ਫਸੀਲ ਤੋਂ ਫੈਸਲਾ ਆਇਆ ਸੀ, ਉਸੇ ਦੇ ਅਨੁਸਾਰ ਹੀ ਜਿਹੜਾ ਉਹ ਕੰਮ ਕਰਾਂਗਾ। ਔਰ ਦੂਸਰੇ ਪਾਸੇ ਭਾਈ ਮਨਜੀਤ ਸਿੰਘ ਨੇ ਵੀ ਜਿਵੇਂ ਹੁਣੇ ਕਿਹਾ ਕਿ ਜਿਹੜੀ 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਉਹੀ ਜਿਹੜੀ ਆ ਉਹ ਭਰਤੀ ਕਰੇ।
ਦੇਖੋ, ਮਨਪ੍ਰੀਤ ਸਿੰਘ ਅਯਾਲੀ ਜੀ ਨੇ ਬੜਾ ਆਪਣਾ ਜਿਹੜਾ ਹੈਗਾ ਸਟੈਂਡ ਸਪਸ਼ਟ ਕਰਤਾ ਆ ਕਿ ਉਹ 7 ਮੈਂਬਰੀ ਕਮੇਟੀ ਦੇ ਸਤਿਕਾਰਯੋਗ ਮੈਂਬਰ ਨੇ ਤੇ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਹੁਕਮ ਹੋਊਗਾ ਉਹਦੀ ਪੂਰੀ ਇਨ ਬਿਨ ਪਾਲਣਾ ਕਰਨਗੇ। ਮਤਲਬ 7 ਮੈਂਬਰੀ ਕਮੇਟੀ ਦਾ ਸਿੰਘ ਸਾਹਿਬ ਉਹਨਾਂ ਨੇ ਵੀ, ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਵੀ ਉਹ ਕਾਇਮ ਹੈਗੀ, ਸਟੈਂਡ ਕਰਦੀ ਆ। ਸੋ ਅਸੀਂ ਇਹ ਸਮਝਦੇ ਹਾਂ, ਅੱਜ ਅਸੀਂ ਸਿੰਘ ਸਾਹਿਬ ਨੂੰ ਵੀ ਬੇਨਤੀ ਕਰਨ ਜਾ ਰਹੇ ਹਾਂ ਕਿ ਜਿਹੜੀ 7 ਮੈਂਬਰੀ ਕਮੇਟੀ ਆ, ਸਾਰੇ ਹੀ ਮੈਂਬਰ ਉਹਦੇ ਸਹਿਮਤ ਨੇ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਨੂੰ ਲੈ ਕੇ ਸਾਰੇ ਚਾਹੁੰਦੇ ਆ ਕਿ ਹੁਕਮਨਾਮੇ ਇਨ ਬਿਨ ਲਾਗੂ ਹੋਣੇ ਚਾਹੀਦੇ ਆ, ਉਹਨਾਂ ਵਿੱਚ ਕੋਈ ਢਿੱਲ ਮੱਠ ਨਹੀਂ ਚਾਹੀਦੀ, ਕੋਈ ਆਨਾਕਾਨੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਧਿਰ ਨੂੰ। ਸੋ ਇਸ ਕਰਕੇ ਜਿਹੜੀ 7 ਮੈਂਬਰੀ ਕਮੇਟੀ ਆ, ਅਕਾਲ ਤਖ਼ਤ ਸਾਹਿਬ ਵੱਲੋਂ ਉਹਨੂੰ ਹੀ ਮਾਨਤਾ ਆ, ਉਹਨੂੰ ਹੀ ਅਧਿਕਾਰ ਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਦਾ।
ਵਡਾਲਾ ਸਾਹਿਬ, ਇੱਕ ਗੱਲ ਹੋਰ ਹੈ ਕਿ ਜਿਵੇਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖਲੋ ਕੇ ਗੁਨਾਹ ਕਬੂਲ ਕਰ ਲਏ, ਤਾਂ ਹੁਣ ਕਹਿੰਦੇ ਨੇ ਕਿ ਦਬਾਅ ਦੇ ਵਿੱਚ ਜਾਂ ਵਿਵਾਦ ਖਤਮ ਕਰਨ ਲਈ ਗੁਨਾਹ ਕਬੂਲ ਕੀਤੇ ਸੀ।
ਵਡਾਲਾ ਸਾਹਿਬ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਨੇ ਹਨ,
ਉਦੋਂ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕੀਤਾ ਗਿਆ ਜਾਂ ਹੁਣ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ?
ਦੇਖੋ, ਕਿਸੇ ਵੀ ਗੁਰਸਿੱਖ ਨੂੰ ਜਿਹੜੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਜੋ ਗੱਲ ਹੋਈ ਹੋਵੇ, ਜਿਹੜਾ ਉਹਨਾਂ ਨੇ ਆਪਣੇ ਗੁਨਾਹ ਕਬੂਲੇ ਹੋਣ ਜਾਂ ਗਲਤੀਆਂ ਮੰਨੀਆਂ ਹੋਣ, ਜਾਂ ਜੋ ਗੁਰੂ ਸਾਹਿਬ ਅੱਗੇ ਆਪਾਂ ਆਪਣੇ ਸੱਚੇ ਮਨੋਂ ਉੱਥੇ ਆਪਾਂ ਮੰਨ ਲਿਆ ਹੋਵੇ, ਉਸ ਤੋਂ ਬਾਅਦ ਕਿਸੇ ਵੀ ਗੁਰਸਿੱਖ ਦਾ ਫਰਜ਼ ਨਹੀਂ ਬਣਦਾ ਉਹਦੇ ਤੋਂ ਬਾਅਦ ਕੋਈ ਉੱਤੇ ਕਿੰਤੂ ਪਰੰਤੂ ਕਰਨਾ। ਇਹ ਤਾਂ ਗੁਰਸਿੱਖਾਂ ਦਾ ਆਪਣਾ ਜਿਹੜਾ ਸਾਡਾ ਕਰਮ ਧਰਮ ਆ, ਅਸੀਂ ਜਿਹੜੀ ਸਾਡੇ ਸਿਧਾਂਤ ਆ ਅਸੀਂ ਉਹਨੂੰ ਕਾਇਮ ਰੱਖਣਾ ਆ। ਸਾਡੀਆਂ ਰਵਾਇਤਾਂ ਨੂੰ ਅਸੀਂ ਕਦੀ ਵੀ ਕਮਜ਼ੋਰ ਨਹੀਂ ਹੋਣ ਦੇਣਾ। ਪਰੰਪਰਾ ਦੀ ਬਹਾਲੀ ਰਹਿਣੀ ਚਾਹੀਦੀ ਹੈ। ਜੇ ਅਸੀਂ ਆਪ ਹੀ ਆਪਣੇ ਜਿਹੜੇ ਸਾਡੇ ਆਪਣੇ ਪਰੰਪਰਾ ਆ ਉਹਨੂੰ ਤੋੜਨ ਲੱਗ ਪਏ, ਜਾਂ ਜਿਹੜਾ ਸਾਡਾ ਆਪਣਾ ਰਵਾਇਤ ਆ ਅਸੀਂ ਉਹ ਤੋਂ ਥਿੜਕਣ ਲੱਗ ਪਏ, ਤੇ ਦੱਸੋ ਫਿਰ ਅਸੀਂ ਕਿੱਥੇ ਖੜੇ ਆ? ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਮਾਫ ਕਰਨਗੀਆਂ? ਐਦਾਂ ਨਹੀਂ ਹੁੰਦਾ। ਦੇਖੋ, ਸਿਆਸਤ ਚੱਲਦੀ ਰਹਿੰਦੀ ਹੈ, ਕੋਈ ਲੀਡਰ ਆ ਗਿਆ, ਕੋਈ ਚਲਾ ਗਿਆ, ਇਹ ਗੱਲਾਂ ਛੋਟੀਆਂ ਆ। ਅਸੀਂ ਵੀ ਆਪਣੀ ਜ਼ਿੰਮੇਵਾਰੀ ਨਿਭਾ ਕੇ ਚਲੇ ਜਾਣਾ ਆ। ਪਹਿਲਾਂ ਬਜ਼ੁਰਗ ਚਲੇ ਗਏ ਆ, ਪਰ ਜੋ ਸਾਡਾ ਸਿਧਾਂਤ ਹੈ ਅਕਾਲ ਤਖ਼ਤ ਸਾਹਿਬ ਦਾ, ਮੀਰੀ ਪੀਰੀ ਦਾ ਜੋ ਫਲਸਫਾ ਆ, ਜੇ ਉਹਨੂੰ ਅਸੀਂ ਕਮਜ਼ੋਰ ਕਰਾਂਗੇ ਸਾਨੂੰ ਕਦੀ ਵੀ ਕੋਈ ਮਾਫ ਨਹੀਂ ਕਰੂਗਾ। ਇਸ ਗੱਲ ਦੀ ਬਹੁਤ ਗੰਭੀਰਤਾ ਨਾਲ ਹਰ ਪੰਥ ਦਰਦੀ ਨੂੰ ਉਹਦੇ ਬਾਰੇ ਉਹਨੂੰ ਆਪਣੇ ਉਹਦੇ ਮਨ 'ਚ ਵਿਚਾਰ ਹੋਣੀ ਚਾਹੀਦੀ ਆ, ਉਹਦੇ ਮੁਤਾਬਕ ਉਹਨੂੰ ਆਪਣਾ ਜਿਹੜਾ ਫਰਜ਼ ਨਿਭਾਉਣਾ ਚਾਹੀਦਾ। ਜੇ ਆਪਾਂ ਇੱਥੇ ਕੁਛ ਕਹੀਏ, ਬਾਹਰ ਜਾ ਕੇ ਕੁਛ ਕਹੀਏ, ਵੈਸੇ ਹੀ ਕਿਸੇ ਲਈ ਸ਼ੋਭਾ ਨਹੀਂ ਦਿੰਦਾ।
ਲਾਲਾ ਸਾਹਿਬ, ਹੁਣ ਤੱਕ ਇਸ 7 ਮੈਂਬਰੀ ਕਮੇਟੀ ਤੋਂ ਅਸਤੀਫਾ ਕਿਸ ਕਿਸ ਨੇ ਦਿੱਤਾ ਹੋਇਆ?
ਵਡਾਲਾ ਸਾਹਿਬ, ਕੌਣ ਕੌਣ ਆ ਰਿਹਾ ਤੁਹਾਡੇ ਨਾਲ? ਹੋਰ ਕੌਣ ਕੌਣ ਮੀਟਿੰਗ ਸ਼ਾਮਲ ਹੋ ਰਹੇ ਆ?
ਇਹ 7 ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ ਕਿਸੇ ਨੇ? ਕੌਣ ਕੌਣ ਨੇ ਜਿਹਨੇ ਅਸਤੀਫਾ ਦੇ ਚੁੱਕੇ ਨੇ?
ਦੇਖੋ, ਅਸਤੀਫਾ ਤਾਂ ਕਿਸੇ ਨੇ ਨਹੀਂ ਦਿੱਤਾ ਜੀ। 7 ਮੈਂਬਰੀ ਕਮੇਟੀ ਦੇ ਸਾਰੇ ਜਿਹੜੇ ਮੈਂਬਰਾਂ ਨੇ, ਮੈਂ ਕਹਿ ਸਕਦਾ ਕਈਆਂ ਨੇ ਪਬਲਿਕਲੀ ਵੀ ਇਹ ਆਪਣੇ ਕਬੂਲ ਕਰ ਲਿਆ ਕਿ ਅਸੀਂ ਸਾਰੇ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮਿਆਂ ਦੇ ਨਾਲ ਅਸੀਂ ਬੱਝੇ ਹੋਏ ਹਾਂ, ਅਸੀਂ ਉਹਨਾਂ ਤੋਂ ਬਾਹਰ ਨਹੀਂ ਗਏ। ਤੇ ਜਥੇਦਾਰ ਸੰਤਾ ਸਿੰਘ ਉਮੈਦਪੁਰੀ ਜੀ ਨੇ ਵੀ ਸਪਸ਼ਟ ਤੌਰ ਤੇ ਕਹਿ ਦਿੱਤਾ ਸੀਗਾ ਕਿ ਜਿਹੜਾ ਹੀ ਮੈਨੂੰ ਸੇਵਾ ਲਾਈ ਆ, ਜਿਹੜਾ ਹੁਕਮ ਲਾਇਆ ਅਕਾਲ ਤਖ਼ਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ, ਜਥੇਦਾਰ ਸਾਹਿਬ ਵੱਲੋਂ, ਅਸੀਂ ਉਹਨੂੰ ਪੂਰਾ ਕਰਨਾ ਆ, ਨਾ ਕਿ ਹੋਰ ਜੇ ਕੋਈ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਜ਼ਿੰਮੇਵਾਰੀ ਲਾਈ ਆ ਉਹਦੇ ਅਸੀਂ ਪਾਬੰਦ ਨਹੀਂ ਗੇ।
ਸੁਖਬੀਰ ਸਿੰਘ ਬਾਦਲ ਨੂੰ ਬੇਸ਼ੱਕ ਅਸਤੀਫਾ ਜਿਹੜਾ ਦੇ ਦਿੱਤਾ, ਪਰ ਅੱਜ ਵੀ ਜਿਹੜੇ ਆ ਸਟੇਜਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ
ਦਾਗੀ ਤੇ ਬਾਗੀ ਇਕੱਠੇ ਹੋ ਜਾਣਗੇ ਜੀ। ਸੱਤ ਮੈਂਬਰੀ ਕਮੇਟੀ ਨਹੀਂ,
ਪ੍ਰਧਾਨ ਜੀ ਕਹਿ ਕੇ ਸੰਬੋਧਨ ਕੀਤਾ ਜਾਂਦਾ।
ਕਰਦੇ ਨਜ਼ਰ ਆਉਂਦੇ ਆ।
ਬਾਰੀ ਬਾਰੀ ਕਰ ਲਓ ਜੀ।
ਦਾਗੀ ਤੇ ਬਾਗੀ ਇਕੱਠੇ ਹੋ ਜਾਣਗੇ।
ਦੇਖੋ, ਪ੍ਰਧਾਨ ਜੀ ਕਹਿ ਕੇ ਤਾਂ ਹੁਣ ਜਿਹਨੇ ਸੰਬੋਧਨ ਕੀਤਾ ਉਹ ਤਾਂ ਉਹੀ ਜਾਣਦਾ ਆ, ਪਰ ਜੇ ਆਪਣੇ ਸੁਖਬੀਰ ਸਿੰਘ ਬਾਦਲ ਜੀ ਨੇ ਅਸਤੀਫਾ ਦਿੱਤਾ ਆ, ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਗਿਆ। ਵਰਕਿੰਗ ਕਮੇਟੀ ਨੇ ਚਾਹੇ ਲੇਟ ਕਰਤਾ, ਲੇਕਿਨ ਉਹਨਾਂ ਨੂੰ ਆਪ ਚਾਹੀਦਾ ਆ ਕਿ ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਨੇ ਵੀ ਉਹਨਾਂ ਨੂੰ ਇਹ ਸਮਝਾ ਦੇਣ ਕਿ ਮੈਨੂੰ ਇਸ ਸ਼ਬਦ ਨਾਲ ਨਾ ਮੈਨੂੰ ਹੁਣ ਮੁਖਾਤਬ ਹੋਵੋ, ਮੈਂ ਪ੍ਰਧਾਨ ਨਹੀਂਗਾ। ਠੀਕ ਆ, ਜਦੋਂ ਕੋਈ ਪ੍ਰਧਾਨ ਨਵਾਂ ਬਣੂਗਾ ਉਹਨੂੰ ਆਪਾਂ ਪ੍ਰਧਾਨ ਕਹਿ ਸਕਦੇ ਹਾਂ, ਲੇਕਿਨ ਅੱਜ ਤਾਂ ਆਪ ਹੀ ਉਹ ਅਸਤੀਫਾ ਦੇ ਕੇ ਬੈਠੇ ਨੇ। ਸੋ ਇਹ ਗੱਲ ਉਹਨਾਂ ਵਾਸਤੇ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ।
ਬਿਲਕੁਲ ਵਡਾਲਾ ਸਾਹਿਬ, ਨਵੀਂ ਭਰਤੀ ਵੀ ਹਜੇ ਨਹੀਂ ਹੋਈ ਭਾਜੀ, ਹਜੇ ਨਵੀਂ।
ਬਾਗੀ ਤੇ ਬਾਗੀ ਮੁੜ ਅਕਾਲੀ ਦਲ ਦਾ ਹਿੱਸਾ ਹੋਣਗੇ ਜੀ।
ਦੇਖੋ, ਗੁਰੂ ਰਾਮਦਾਸ ਜੀ ਦੇ ਸਥਾਨ ਦੇ ਸਾਹਮਣੇ ਖੜੇ ਆ, ਇਹ ਤਾਂ ਗੁਰੂ ਸਾਹਿਬ ਕਿਰਪਾ ਕਰਨ, ਸਿੱਖ ਪੰਥ ਤੇ ਮਿਹਰ ਹੋਵੇ, ਉਹਨਾਂ ਦੀ ਦਇਆ ਨਾਲ, ਉਹਨਾਂ ਦੀ ਬਖਸ਼ਿਸ਼ ਨਾਲ ਹੀ ਸਭ ਕੁਝ ਹੋਣਾ ਆ। ਲੇਕਿਨ ਅਸੀਂ ਚਾਹੁੰਦੇ ਆ ਸਿੱਖ ਪੰਥ ਵਿੱਚ ਏਕਤਾ ਹੋਵੇ, ਸਾਰੇ ਜਿੰਨੇ ਵੀ ਅਕਾਲੀ ਦਲ ਦੇ ਧੜੇ ਨੇ, ਗਰੁੱਪ ਨੇ, ਪੰਥ ਦਰਦੀ ਨੇ ਜਾਂ ਜਿੰਨੀਆਂ ਵੀ ਹੋਰ ਅਦਾਰੇ ਨੇ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਣੀ ਸ਼ਕਤੀ ਨੂੰ ਕੇਂਦਰਿਤ ਕਰਨ। ਜਿਹੜੀ ਸਾਡੀ ਸ਼ਕਤੀ ਖਿਲਰੀ ਹੋਈ ਹੈ, ਪਹਿਲਾਂ ਤੋਂ ਵੀ ਦੇਖੋ ਏਕਤਾ ਹੁੰਦੀ ਆਈ ਆ। ਕਈ ਵਾਰੀ ਲੀਡਰਾਂ ਵਿੱਚ ਮਤਭੇਦ ਪੈਦਾ ਹੋ ਜਾਂਦੇ ਆ, ਲੇਕਿਨ ਸਿਆਣਪ ਇਸ ਗੱਲ ਦੀ ਆ ਕਿ ਅਸੀਂ ਉਹ ਮਤਭੇਦਾਂ ਤੋਂ ਉੱਪਰ ਉੱਠ ਕੇ ਅਸੀਂ ਪੰਥ ਦੇ ਭਲੇ ਵਾਸਤੇ ਇਕੱਠੇ ਹੋਈਏ, ਉਦਾਂ ਦੀ ਲੀਡਰਸ਼ਿਪ ਨੂੰ ਮੋਹਰੇ ਲੈ ਕੇ ਆਈਏ ਜਿਹਨੂੰ ਸਾਰਾ ਪੰਥ ਪ੍ਰਵਾਨ ਕਰੇ।
ਵਡਾਲਾ ਸਾਹਿਬ, 7 ਮੈਂਬਰੀ ਕਮੇਟੀ ਬਣਾਈ ਸੀ ਅਕਾਲ ਤਖਤ ਸਾਹਿਬ ਨੇ।
ਧੰਨਵਾਦ ਜੀ।
ਅਕਾਲੀ ਦਲ ਨੇ ਜਦੋਂ ਨਵੀਂ ਭਰਤੀ ਵਾਸਤੇ ਲਿੱਤੇ, ਉਹਦੇ ਚੋਂ 5 ਮੈਂਬਰ ਤੇ ਲੈ ਲਏ ਜੀ, ਫਿਰ ਇਹਦੇ ਚ ਅਲੱਗ ਰਾਗ ਕਿਉਂ ਅਲਾਪਣਾ ਪੈ ਰਿਹਾ?
ਦੇਖੋ, ਪੰਜ ਮੈਂਬਰ ਜਿਹੜੇ ਲਏ ਆ, ਉਹਨਾਂ ਪੰਜਾਂ ਮੈਂਬਰਾਂ ਚੋਂ ਬਹੁਤਾਤ ਮੈਂਬਰਾਂ ਨੇ ਕਹਿਤਾ ਕਿ ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਪਾਬੰਦ ਆ। ਫਿਰ ਦੱਸੋ, ਫਿਰ ਉਹਨਾਂ ਦਾ ਲੈਣ ਦਾ ਕੋਈ ਫਾਇਦਾ ਹੋਇਆ? ਨਹੀਂ ਸੀ। ਉਹਨਾਂ ਨੂੰ ਇਦਾਂ ਦੇ ਚੱਕਰ 'ਚ ਪੈਣਾ ਚਾਹੀਦਾ। 7 ਮੈਂਬਰੀ ਕਮੇਟੀ ਨੂੰ ਪ੍ਰਵਾਨ ਕਰਕੇ ਜਿਹੜੇ ਲੋਕ ਉੱਥੇ ਕਹਿੰਦੇ ਨੇ ਕਿ ਇਹ ਜਿਹੜੀ ਹੈਗੀ ਆ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਅਸੀਂ ਲਾਗੂ ਨਹੀਂ ਕਰ ਸਕਦੇ, ਸਾਡੇ ਤੇ ਕੋਈ ਕਾਰਵਾਈ ਹੋ ਜਾਊਗੀ, ਬਿਲਕੁਲ ਗਲਤ ਆ, ਬੇਬੁਨਿਆਦ ਆ। ਇਹ ਕਦੀ ਨਾ ਹੋਇਆ ਤਾਂ ਨਾ ਹੋਣਾ ਸੀਗਾ। ਇਹ ਬਹੁਤ ਸਾਰੀਆਂ ਉਦਾਹਰਨਾਂ ਬੜੇ ਸਿਆਣੇ ਵਕੀਲਾਂ ਨੇ, ਜਿਹੜੇ ਆਪਣੇ ਕਾਨੂੰਨੀ ਮਾਹਰ ਨੇ, ਉਹਨਾਂ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਆ ਕੇ ਦੱਸਤਾ ਆ ਕਿ ਇੱਥੇ ਕੋਈ ਇਦਾਂ ਦਾ ਖਤਰਾ ਨਹੀਂਗਾ ਸ਼੍ਰੋਮਣੀ ਅਕਾਲੀ ਦਲ ਨੂੰ। ਇਸ ਕਰਕੇ 7 ਮੈਂਬਰੀ ਕਮੇਟੀ ਜਿਹੜਾ ਹੁਕਮਨਾਮਾ ਹੋਇਆ ਸੀਗਾ, ਸ਼੍ਰੋਮਣੀ ਅਕਾਲੀ ਦਲ ਨੂੰ ਉਸ ਹੁਕਮਨਾਮੇ ਨੂੰ ਇਨ ਬਿਨ ਲਾਗੂ ਕਰਨਾ ਚਾਹੀਦਾ। ਅਸੀਂ ਤਾਂ ਹੁਕਮਨਾਮੇ ਨੂੰ ਲੈ ਕੇ ਗੱਲ ਕਰ ਰਹੇ ਹਾਂ, ਹੋਰ ਕੋਈ ਗੱਲ ਨਹੀਂ। ਜੇ ਜਿਹੜਾ ਪੰਥਕ ਸੇਵਾਦਾਰ ਹੋਵੇ ਜਾਂ ਜਿਹੜਾ ਆਪਣੇ ਆਪ ਨੂੰ ਪੰਥ ਦਾ ਆਗੂ ਅਖਵਾਉਂਦਾ ਹੋਵੇ, ਜੋ ਹੀ ਹੁਕਮਨਾਮੇ ਨਾ ਮੰਨੇ ਤੇ ਫਿਰ ਦੱਸੋ ਅਸੀਂ ਕਿੱਥੇ ਖੜੇ ਆ? ਇਸ ਕਰਕੇ ਹੁਕਮਨਾਮੇ ਆਪਣੇ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਨੇ, ਹਰ ਪੰਥ ਦਰਦੀ ਨੂੰ, ਪੰਥ ਦੇ ਜਿਹੜੇ ਸੱਚੇ ਸੁੱਚੇ ਸੇਵਾਦਾਰ ਨੂੰ, ਉਹਨੂੰ ਇਨ ਬਿਨ ਮੰਨਣਾ ਚਾਹੀਦਾ ਤੇ ਉਹ ਸਾਰੇ ਲਾਗੂ ਹੋਣੇ ਚਾਹੀਦੇ ਆ।